ਜਿਹੜਾ ਹੈ ਨਾ ਸਟਾਈਲ ਬਦਲਤਾ ਇਹਨਾਂ ਨੇ, ਇਹ ਬਹੁਤ ਮੰਦਭਾਗਾ ਹੈ। ਸਾਨੂੰ ਆਪਦੀ ਮਦਰ ਟੰਗ 'ਚ ਸਾਨੂੰ ਇੱਥੋਂ ਤੱਕ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਮੈਡੀਕਲ ਜਿਹੜੀ ਹੈ ਨਾ ਐਜੂਕੇਸ਼ਨ, ਉਹ ਵੀ ਜਿਹੜੀ ਹੈ ਮਦਰ ਟੰਗ 'ਚ ਹੋਣੀ ਚਾਹੀਦੀ ਹੈ। ਇਹ ਤਾਂ ਬੀਜੇਪੀ ਵਾਲੇ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ। ਇਹ ਪੰਜਾਬ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹਣਾ ਕਿ ਜੇ ਅੱਜ ਪੰਜਾਬ ਯੂਨੀਵਰਸਿਟੀ ਤੁਹਾਡੇ ਹਿੱਸੇ ਚੋਂ ਵਾਪਸ ਜਾਂਦੀ ਹੈ, ਇਹਨਾਂ ਨੇ ਤਾਂ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹ ਕੇ, ਯੂਨੀਵਰਸਿਟੀਆਂ ਸਾਡੀਆਂ ਪੰਜਾਬੀ ਯੂਨੀਵਰਸਿਟੀ ਤਾਂ ਵਿਹਲੀ ਪਈ ਹੈ, ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ, ਉਧਰ ਪੈਸੇ ਹੈ ਨਹੀਂ, ਫੇਲ ਕਰਨ ਵਾਸਤੇ ਪ੍ਰਾਈਵੇਟ ਯੂਨੀਵਰਸਿਟੀਆਂ ਖੜੀਆਂ ਕਰਤੀਆਂ। ਇਸ ਯੂਨੀਵਰਸਿਟੀ ਦਾ ਇੱਕ ਨਾਰਮ ਹੈ ਕਿ ਸੈਨੇਟ ਤੇ ਸਿੰਡੀਕੇਟ ਦੀਆਂ ਵੋਟਾਂ ਪੈਂਦੀਆਂ।
ਸਹੀ ਗੱਲ।
ਉਹਦੇ ਵਿੱਚ ਜਿਹੜੇ ਪੁਰਾਣੇ ਰਹਿ ਚੁੱਕੇ ਵਿਦਿਆਰਥੀ ਹੈ, ਉਹ ਉਸ ਇਲੈਕਸ਼ਨ 'ਚ ਹਿੱਸਾ ਲੈਂਦੇ ਹੈ, ਚੋਣ ਲੜਦੇ ਵੀ ਹੈ ਤੇ ਵੋਟਾਂ ਵੀ ਪਾਉਂਦੇ ਹੈ। ਸਭ ਤੋਂ ਪਹਿਲਾਂ ਤਾਂ ਪੰਜਾਬ ਯੂਨੀਵਰਸਿਟੀ ਦੇ ਸਾਡੇ ਪੰਜਾਬ ਦੇ ਲੋਕਾਂ ਦੀ ਯੂਨੀਵਰਸਿਟੀ ਹੈ। ਅੱਜ ਤੋਂ 15 ਕੁ ਸਾਲ ਪਹਿਲਾਂ ਦੀ ਗੱਲ ਹੈ ਕਿ ਜਦੋਂ ਸਾਡੇ ਪੰਜਾਬ ਦੇ ਲੋਕਾਂ ਦੀ ਪਿੱਠ 'ਚ ਛੁਰਾ ਮਾਰਿਆ ਰਾਜਸੀ ਧਿਰਾਂ ਨੇ। ਇਹ ਜੀ ਰਾਜਸੀ ਧਿਰਾਂ ਦਾ ਇੱਕ ਪੰਜਾਬ ਦੀ ਯੂਨੀਵਰਸਿਟੀ ਨੂੰ ਫੇਲ ਕਰਨ ਦਾ ਇੱਕ ਏਜੰਡਾ ਸੀ।
ਐਜੂਕੇਸ਼ਨ ਕਹਿੰਦੇ ਨਾ ਕਿ ਕਿਸੇ ਕੌਮ ਨੂੰ ਖਤਮ ਕਰਨਾ, ਕਿਸੇ ਖਿੱਤੇ ਨੂੰ ਖਤਮ ਕਰਨਾ, ਸਭ ਤੋਂ ਪਹਿਲਾਂ ਉਹਦੀ ਐਜੂਕੇਸ਼ਨ ਨੂੰ ਖਤਮ ਕਰੋ।
ਬਿਲਕੁਲ ਜੀ। ਤੁਸੀਂ ਦੇਖੋ ਜਿਵੇਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਅੱਜ ਤੋਂ 30 ਸਾਲ ਪਹਿਲਾਂ ਪ੍ਰਾਈਵੇਟ ਸਕੂਲ ਪੈਦਾ ਹੋਏ, ਸਭ ਤੋਂ ਪਹਿਲਾਂ ਇਹ ਛੁਰਾ ਮਾਰਿਆ। 1969 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ 500 ਸਾਲਾਂ ਤੇ ਪੰਜਾਬ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਬਣੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਸਾਡੇ ਵੱਲੋਂ ਇੱਕ ਐਪੀਸੋਡ ਸਟਾਰਟ ਕੀਤਾ ਗਿਆ ਸੀ ਜਿਸ ਵਿੱਚ ਅਸੀਂ ਪੰਜਾਬੀ ਦੇ ਬਾਰੇ ਗੱਲ ਕਰਦੇ ਹਾਂ ਤੇ ਅਲੱਗ-ਅਲੱਗ ਹਮੇਸ਼ਾ ਤੁਹਾਡੇ ਨਾਲ ਮਹਿਮਾਨਾਂ ਨਾਲ ਮਿਲਵਾਉਂਦੇ ਰਹਿੰਦੇ ਹਾਂ। ਤੇ ਜੇ ਉਹੀ ਐਪੀਸੋਡ ਸਟਾਰਟ ਕੀਤਾ ਹੈ ਚੁੱਭਵੀਆਂ ਪਰ ਸੱਚੀਆਂ, ਉਸ ਦੇ ਰਿਲੇਟਡ ਅਸੀਂ ਉਹਨਾਂ ਦੇ ਰਿਲੇਟਡ ਇਸ ਗੱਲਾਂ ਦੇ ਰਿਲੇਟਡ ਅਸੀਂ ਇਹਨਾਂ ਨਾਲ Avtar Singh sahota ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿ ਇਹ ਕੀ ਸੋਚਦੇ ਨੇ ਪੰਜਾਬੀ ਬਾਰੇ, ਪੰਜਾਬ ਬਾਰੇ ਤੇ ਪੰਜਾਬ ਨੂੰ ਪ੍ਰਫੁੱਲਿਤ ਕਰਨ ਲਈ ਇਹਨਾਂ ਵੱਲੋਂ ਕੀ ਕੀ ਯੋਗਦਾਨ ਦਿੱਤਾ ਜਾਂਦਾ। ਸਭ ਤੋਂ ਪਹਿਲਾਂ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਦੁਨੀਆ 'ਚ ਬੈਠੇ Maha Punjab USA channel ਵੇਖਣ ਵਾਲਿਆਂ ਨੂੰ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦਾ।
ਸਰ ਜੀ, ਜਿਵੇਂ ਕਿ ਹੁਣ ਜਿਵੇਂ ਪੰਜਾਬ ਯੂਨੀਵਰਸਿਟੀ ਵਿੱਚ ਸੈਂਟਰ ਗੌਰਮੈਂਟ ਨੇ ਇੱਕ ਆਪਣੇ ਅੰਦਰ ਲੈਣ ਦੀ ਕੋਸ਼ਿਸ਼ ਕੀਤੀ ਗਈ ਸੈਂਟਰ ਗੌਰਮੈਂਟ ਵੱਲੋਂ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਉਹ ਜਿਹੜਾ ਫੈਸਲਾ ਇਹਨਾਂ ਨੇ ਵਾਪਸ ਲਿਆ ਹੈ ਜਾਂ ਕੁਛ ਟਾਈਮ ਲਈ ਰੋਕਿਆ ਹੈ?
ਦੇਖੋ ਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇੱਕ ਉਹ ਯੂਨੀਵਰਸਿਟੀ ਹੈ ਜੋ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੀ ਯੂਨੀਵਰਸਿਟੀ ਹੈ, 100 ਸਾਲ ਤੋਂ ਉੱਤੇ ਦੀ ਯੂਨੀਵਰਸਿਟੀ ਹੈ, ਜਿੱਥੇ ਲੱਖਾਂ ਵਿਦਿਆਰਥੀਆਂ ਨੇ ਐਜੂਕੇਸ਼ਨ ਗੇਨ ਕੀਤੀ ਔਰ ਉੱਚ ਅਹੁਦਿਆਂ ਤੇ ਬਿਰਾਜਮਾਨ ਹੋਏ। ਇਸ ਯੂਨੀਵਰਸਿਟੀ ਦਾ ਇੱਕ ਨਾਰਮ ਹੈ ਕਿ ਸੈਨੇਟ ਤੇ ਸਿੰਡੀਕੇਟ ਦੀਆਂ ਵੋਟਾਂ ਪੈਂਦੀਆਂ।
ਸਹੀ ਗੱਲ।
ਉਹਦੇ ਵਿੱਚ ਜਿਹੜੇ ਪੁਰਾਣੇ ਰਹਿ ਚੁੱਕੇ ਵਿਦਿਆਰਥੀ ਹੈ, ਉਹ ਉਸ ਇਲੈਕਸ਼ਨ 'ਚ ਹਿੱਸਾ ਲੈਂਦੇ ਹੈ, ਚੋਣ ਲੜਦੇ ਵੀ ਹੈ ਤੇ ਵੋਟਾਂ ਵੀ ਪਾਉਂਦੇ ਹੈ। ਉਹਦੇ ਨਾਲ ਕੋਈ ਫੈਸਲੇ ਕਰਨੇ, ਫੀਸਾਂ ਵਧਾਉਣੀਆਂ ਘਟਾਉਣੀਆਂ, ਯੂਨੀਵਰਸਿਟੀਆਂ ਦੇ ਖਰਚਿਆਂ ਦੇ ਮਾਮਲੇ 'ਚ ਉਹ ਸੈਨੇਟ ਤੇ ਸਿੰਡੀਕੇਟ ਦੇ ਮੈਂਬਰ ਇਹ ਫੈਸਲਾ ਕਰਦੇ ਸੀ,
ਡਿਸਾਈਡ ਕਰਦੇ।
ਸਭ ਤੋਂ ਪਹਿਲਾਂ ਤਾਂ ਪੰਜਾਬ ਯੂਨੀਵਰਸਿਟੀ ਦੇ ਸਾਡੇ ਪੰਜਾਬ ਦੇ ਲੋਕਾਂ ਦੀ ਯੂਨੀਵਰਸਿਟੀ ਹੈ। ਅੱਜ ਤੋਂ 15 ਕੁ ਸਾਲ ਪਹਿਲਾਂ ਦੀ ਗੱਲ ਹੈ ਕਿ ਜਦੋਂ ਸਾਡੇ ਪੰਜਾਬ ਦੇ ਲੋਕਾਂ ਦੀ ਪਿੱਠ 'ਚ ਛੁਰਾ ਮਾਰਿਆ ਰਾਜਸੀ ਧਿਰਾਂ ਨੇ ਕਿ ਚੰਡੀਗੜ੍ਹ ਯੂਨੀਵਰਸਿਟੀ ਇੱਕ ਹੋਰ ਖੜੀ ਕਰਤੀ ਘੜੂਏ ਦੇ ਵਿੱਚ।
ਸਹੀ ਗੱਲ।
ਮੈਂ ਉੱਥੇ ਜਾ ਕੇ ਵੇਖਿਆ ਕਿ ਉੱਥੇ ਘੱਟੋ ਘੱਟ 30,000 ਵਿਦਿਆਰਥੀ ਹੈ। ਲੋਕ ਵਿਦੇਸ਼ਾਂ 'ਚੋਂ ਪੜ੍ਹਨ ਆ ਰਹੇ ਆ, ਦੂਜਿਆਂ ਸੂਬਿਆਂ 'ਚੋਂ ਪੜ੍ਹਨ ਆ ਰਹੇ ਆ, ਕਿ ਜਦੋਂ ਉਹ ਆਨਲਾਈਨ ਅਪਲਾਈ ਕਰਦੇ ਆ ਤਾਂ ਉਹ ਪੰਜਾਬ ਯੂਨੀਵਰਸਿਟੀ ਦੇ ਭੁਲੇਖੇ ਮੈਂ ਵਿਦਿਆਰਥੀਆਂ ਨੂੰ ਮਿਲਿਆ ਕਿ ਉਹ ਚੰਡੀਗੜ੍ਹ ਪ੍ਰਾਈਵੇਟ ਯੂਨੀਵਰਸਿਟੀ 'ਚ ਉਹਨਾਂ ਨੂੰ ਐਡਮਿਸ਼ਨ ਮਿਲ ਜਾਂਦੀ ਹੈ।
ਇਹ ਇੱਕ ਨਾਮ ਮਿਕਸ ਜਿਹਾ ਕੀਤਾ ਇਹਨਾਂ ਨੇ ਇੱਥੇ।
ਇਹ ਜੀ ਰਾਜਸੀ ਧਿਰਾਂ ਦਾ ਇੱਕ ਪੰਜਾਬ ਦੀ ਯੂਨੀਵਰਸਿਟੀ ਨੂੰ ਫੇਲ ਕਰਨ ਦਾ ਇੱਕ ਏਜੰਡਾ ਸੀ।
ਐਜੂਕੇਸ਼ਨ ਕਹਿੰਦੇ ਨਾ ਕਿ ਕਿਸੇ ਕੌਮ ਨੂੰ ਖਤਮ ਕਰਨਾ, ਕਿਸੇ ਖਿੱਤੇ ਨੂੰ ਖਤਮ ਕਰਨਾ, ਸਭ ਤੋਂ ਪਹਿਲਾਂ ਉਹਦੀ ਐਜੂਕੇਸ਼ਨ ਨੂੰ ਖਤਮ ਕਰੋ।
ਬਿਲਕੁਲ ਜੀ। ਤੁਸੀਂ ਦੇਖੋ, ਜਿਵੇਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਅੱਜ ਤੋਂ 30 ਸਾਲ ਪਹਿਲਾਂ ਪ੍ਰਾਈਵੇਟ ਸਕੂਲ ਪੈਦਾ ਹੋਏ ਤੇ ਸਰਕਾਰੀ ਸਕੂਲ ਅੱਜ ਕਿਨਾਰੇ ਤੇ ਹੈ।
ਸਹੀ ਗੱਲ।
ਉਵੇਂ ਹੀ ਪੰਜਾਬ ਦੇ ਵਿੱਚ ਅਕਾਲੀ ਗਵਰਨਮੈਂਟ ਵੇਲੇ ਧੜਾ ਧੜ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹੀਆਂ ਗਈਆਂ।
ਸਹੀ ਗੱਲ।
ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹਣਾ, ਉਹਦੇ 'ਚ ਇਹਨਾਂ ਦੀਆਂ ਹਿੱਸੇਦਾਰੀਆਂ। ਯਾਰੋ, ਲੋੜ ਕੀ ਸੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕੰਪੈਰੇਟਿਵ ਆ ਚੰਡੀਗੜ੍ਹ ਯੂਨੀਵਰਸਿਟੀ ਬਣਾਉਣ ਦੀ? ਉੱਥੇ ਉਹਦਾ ਨਾਂ ਘੜੂਆ ਯੂਨੀਵਰਸਿਟੀ ਲਿਖ ਦਿੰਦੇ, ਕੋਈ ਹੋਰ ਨਾਂ ਦੇ ਦਿੰਦੇ। ਸਭ ਤੋਂ ਪਹਿਲਾਂ ਇਹ ਛੁਰਾ ਮਾਰਿਆ 1969 ਦੇ ਵਿੱਚ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ 500 ਸਾਲਾਂ ਤੇ ਪੰਜਾਬ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਬਣੀ।
ਸਹੀ ਗੱਲ।
ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਉਦੋਂ ਪਹਿਲਾਂ ਦੀ ਹੈ। ਇਹ ਤਿੰਨ ਹੀ ਯੂਨੀਵਰਸਿਟੀਆਂ ਸੀ ਪੰਜਾਬ 'ਚ ਤੇ ਚੌਥੀ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ। ਅੱਜ ਮੇਰਾ ਖਿਆਲ ਹੈ ਵੀ 50 ਯੂਨੀਵਰਸਿਟੀਆਂ ਪੰਜਾਬ ਦੇ ਵਿੱਚ ਹੋ ਗਈਆਂ ਪ੍ਰਾਈਵੇਟ, ਜਿਨ੍ਹਾਂ ਨੇ ਐਜੂਕੇਸ਼ਨ ਦਾ ਭੱਠਾ ਬਾਤਾ।
ਉਹਦਾ ਸਿਰਫ ਪੈਸਾ, ਬਿਜ਼ਨਸ ਹੈ ਸਿਰਫ।
ਚਾਹੀਦਾ ਇਹ ਸੀ ਕਿ ਜਿਹੜੇ ਆਮ ਲੋਕਾਂ ਦੇ ਬੱਚੇ ਆ ਨਾ, ਜਦੋਂ ਇਹ ਸੈਨੇਟ ਜਾਂ ਕੋਈ ਸਿੰਡੀਕੇਟ ਜਾਂ ਇਹਨਾਂ ਨੇ ਪ੍ਰਾਈਵੇਟ ਅਦਾਰਿਆਂ 'ਚ ਐਜੂਕੇਸ਼ਨ ਵੇਚਤੀ, ਤਾਂ ਆਮ ਘਰਾਂ ਦਾ ਬੱਚਾ ਯੂਨੀਵਰਸਿਟੀ 'ਚ ਨਹੀਂ ਜੀ ਪੜ੍ਹ ਸਕਦਾ, ਸੈਣੀ ਸਾਹਿਬ।
ਕਿੱਥੋਂ ਜਾ ਸਕਦਾ ਜੀ? ਪੈਸਾ ਹੀ ਬਹੁਤ ਲੱਗਦਾ।
ਹੋਸਟਲ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ, ਯੂਨੀਵਰਸਿਟੀ ਦੀਆਂ ਫੀਸਾਂ ਨਹੀਂ ਭਰੀਆਂ ਜਾਂਦੀਆਂ। ਸੋ ਇਹ ਸੈਂਟਰ ਸਰਕਾਰ ਨੇ ਜਿਹੜਾ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਹੈ, ਇਹ ਬਹੁਤ ਨਿੰਦਣਯੋਗ ਹੈ। ਔਰ ਵਾਰ-ਵਾਰ ਚਿੱਠੀਆਂ ਕੱਢਦੇ ਆ, ਅਧੂਰੀਆਂ ਚਿੱਠੀਆਂ ਕੱਢਦੇ ਆ, ਅਧੂਰੇ ਫੈਸਲੇ ਭੇਜ ਰਹੇ ਆ। ਪੰਜਾਬ ਦੇ ਸਟੂਡੈਂਟ ਅੱਜ ਉੱਥੇ ਧਰਨੇ ਤੇ ਬੈਠੇ ਹੋਏ ਆ ਔਰ ਲੀਡਰ ਵੀ ਸਾਰੀਆਂ ਪਾਰਟੀਆਂ ਦੇ ਉੱਥੇ ਜਾ ਰਹੇ ਆ। ਔਰ ਉਹ ਲੀਡਰ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਕਿ ਇਸ ਫੈਸਲੇ ਨੂੰ ਵਾਪਸ ਉਸੇ ਤਰ੍ਹਾਂ ਲਾਗੂ ਕਰਾਓ, ਨਹੀਂ ਤਾਂ ਪੰਜਾਬ ਦੇ ਵਿੱਚ ਕੀ ਸਾਰੀ ਮਤਲਬ ਦੁਨੀਆ 'ਚ ਥੂ ਥੂ ਹੋਊਗੀ ਤੁਹਾਡੀ। ਇਹ ਤਾਂ ਬੀਜੇਪੀ ਵਾਲੇ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ। ਇਹ ਪੰਜਾਬ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹਣਾ ਕਿ ਜੇ ਅੱਜ ਪੰਜਾਬ ਯੂਨੀਵਰਸਿਟੀ ਤੁਹਾਡੇ ਹਿੱਸੇ ਚੋਂ ਵਾਪਸ ਜਾਂਦੀ ਹੈ, ਇਹਨਾਂ ਨੇ ਤਾਂ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹ ਕੇ, ਯੂਨੀਵਰਸਿਟੀਆਂ, ਸਾਡੀਆਂ ਪੰਜਾਬੀ ਯੂਨੀਵਰਸਿਟੀ ਤਾਂ ਵਿਹਲੀ ਪਈ ਹੈ, ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ, ਉਧਰ ਪੈਸੇ ਹੈ ਨਹੀਂ, ਫੇਲ ਕਰਨ ਵਾਸਤੇ ਪ੍ਰਾਈਵੇਟ ਯੂਨੀਵਰਸਿਟੀਆਂ ਖੜੀਆਂ ਕਰਤੀਆਂ। ਕੁਝ ਸਾਡੇ ਨਿਆਣੇ ਇਹਨਾਂ ਦੀਆਂ ਵਜ੍ਹਾ ਕਰਕੇ ਬਾਹਰ ਜਾਣ ਲੱਗੇ ਪੜ੍ਹਨ। ਸੋ ਇਸ ਲਈ ਪੰਜਾਬ ਵਾਸੀਓ, ਪੰਜਾਬ ਯੂਨੀਵਰਸਿਟੀ ਦਾ ਸਿੰਡੀਕੇਟ ਤੇ ਸੈਨੇਟ ਦਾ ਰੱਦ ਕਰਨਾ ਬੀਜੇਪੀ ਦੀ ਸਰਕਾਰ ਵੱਲੋਂ ਬਹੁਤ ਮੰਦਭਾਗਾ।
ਇਹ ਸੀ ਮੁੱਦਾ ਪੰਜਾਬ ਯੂਨੀਵਰਸਿਟੀ ਦਾ। ਦੂਜਾ ਮੁੱਦਾ ਇੱਕ ਹੋਰ ਵੱਡਾ ਹੈ, ਪੰਜਾਬ ਵਿੱਚ ਪੰਜਾਬੀ ਦੇ ਸਕੂਲਾਂ ਵਿੱਚ ਜੋ ਬੱਚੇ ਪੜ੍ਹਦੇ ਨੇ, ਜੋ ਪ੍ਰਵਾਸੀਆਂ ਦੇ ਬੱਚੇ ਪੜ੍ਹਦੇ ਨੇ, ਉਹ ਤਾਂ ਪੰਜਾਬੀ ਨੂੰ ਅਡੋਪਟ ਕਰ ਰਹੇ ਨੇ, ਪੰਜਾਬੀ ਭਾਸ਼ਾ ਨੂੰ ਅਡੋਪਟ ਕਰ ਰਹੇ ਨੇ, ਇਸਦਾ ਕਲਚਰ ਨੂੰ ਅਡੋਪਟ ਕਰ ਰਹੇ ਹੈ। ਜੋ ਸਾਡੇ ਬੱਚੇ ਨੇ ਉਹ ਹਿੰਦੀ ਨੂੰ ਅਡੋਪਟ ਕਰ ਰਹੇ ਨੇ ਜਾਂ ਆਊਟਰ ਕਲਚਰ ਨੂੰ ਅਡੋਪਟ ਕਰ ਰਹੇ ਨੇ। ਪੰਜਾਬੀ ਭਾਸ਼ਾ ਉੱਥੇ, ਪੰਜਾਬੀ ਭਾਸ਼ਾ ਲਈ ਅਸੀਂ ਕੀ ਕਰਨਾ ਚਾਹੀਦਾ ਬੰਦਿਆਂ ਨੂੰ?
ਦੇਖੋ ਜੀ, ਸਮੇਂ ਦੀਆਂ ਸਰਕਾਰਾਂ ਨੇ ਵੱਖ-ਵੱਖ ਸਮੇਂ ਫੈਸਲੇ ਕੀਤੇ ਆ ਕਿ ਪਹਿਲੀ ਭਾਸ਼ਾ ਪੰਜਾਬੀ ਹੈ।
ਔਰ ਅੱਜ ਜਿਹੜਾ ਨਿੱਜੀਕਰਨ ਹੋ ਗਿਆ ਸਿੱਖਿਆ ਦਾ, ਮੈਂ ਪਹਿਲਾਂ ਵੀ ਦੱਸਿਆ, ਪ੍ਰਾਈਵੇਟ ਸਕੂਲਾਂ ਦਾ ਜਿਹੜਾ ਬੋਲਬਾਲਾ ਵੱਧ ਚੁੱਕਿਆ ਔਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਐਸਾ ਡਿਸਿਪਲਨ ਉਹਨਾਂ ਨੇ, ਟੀਚਰ ਵੀ ਜਿਹੜੇ ਹੈ ਉਹ ਮੇਰਾ ਖਿਆਲ ਆ ਬਹੁਤਿਆਂ 'ਚ ਬੀਐਡ ਵੀ ਨਹੀਂ ਹੈਗੇ। ਉਹ ਆਪਦੇ ਜਿਹੜੇ ਇੱਕ ਸਟੇਟਸ ਸਿੰਬਲ ਬਣਾ ਕੇ ਬੱਚਿਆਂ ਨਾਲ ਹਿੰਦੀ 'ਚ ਗੱਲਾਂ ਕਰਦੇ ਆ, ਅੰਗਰੇਜ਼ੀ 'ਚ ਟੁੱਟੀ ਫੁੱਟੀ 'ਚ ਗੱਲਾਂ ਕਰਦੇ ਆ। ਉਹ ਬੱਚੇ ਘਰੇ ਜਾ ਕੇ ਵੀ ਉਸੇ ਤਰ੍ਹਾਂ ਬੋਲਦੇ ਆ ਕਿ हमारे टीचर ने तो ऐसा कहा था, हमारी मैम ने तो ऐसा बोला था, हम ऐसा ही बोलेंगे। ਸੋ ਇਹ ਜਿਹੜਾ ਹੈ ਨਾ ਸਟਾਈਲ ਬਦਲਤਾ ਇਹਨਾਂ ਨੇ, ਇਹ ਬਹੁਤ ਮੰਦਭਾਗਾ ਹੈ। ਸਾਨੂੰ ਆਪਦੀ ਮਦਰ ਟੰਗ 'ਚ ਸਾਨੂੰ ਇੱਥੋਂ ਤੱਕ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਮੈਡੀਕਲ ਜਿਹੜੀ ਹੈ ਨਾ ਐਜੂਕੇਸ਼ਨ, ਉਹ ਵੀ ਜਿਹੜੀ ਹੈ ਮਦਰ ਟੰਗ 'ਚ ਹੋਣੀ ਚਾਹੀਦੀ ਹੈ।
ਸਹੀ ਗੱਲ ਹੈ, ਪੰਜਾਬੀ ਮਾਂ ਬੋਲੀ ਵਿੱਚ ਹੋਣੀ ਚਾਹੀਦੀ ਹੈ।
ਜਿਹੜੀ ਲਾਅ ਦੀ ਜਿਹੜੀ ਐਜੂਕੇਸ਼ਨ ਹੈ, ਉਹ ਵੀ ਸਾਨੂੰ ਮਾਤ ਭਾਸ਼ਾ 'ਚ ਹੋਣੀ ਚਾਹੀਦੀ ਹੈ।
ਸਹੀ ਗੱਲ ਹੈ, ਸਹੀ ਗੱਲ।
ਸਾਡੀ ਮਾਤ ਭਾਸ਼ਾ ਬੜੀ ਅਮੀਰ ਭਾਸ਼ਾ ਹੈ ਔਰ ਬੜਾ ਅਮੀਰ ਵਿਰਸਾ ਸਾਡਾ, ਜਿਹੜਾ ਕਿ ਸਾਡੇ ਤੋਂ ਅੱਜ ਖੋਇਆ ਜਾ ਰਿਹਾ। ਆ ਜਿਹੜਾ ਸਰਕਾਰ ਨੇ ਹੋਰ ਯੂਨੀਵਰਸਿਟੀਆਂ ਤੇ ਇਹ ਇਸ ਤਰ੍ਹਾਂ ਦੇ ਕੁਹਾੜੇ ਚਲਾਉਣੇ ਸ਼ੁਰੂ ਕੀਤੇ ਆ। ਦੇਖੋ, ਯੂਨੀਵਰਸਿਟੀਆਂ ਚੋਂ ਸਾਡਾ ਯੂਥ ਇੱਕ ਲੀਡਰ ਬਣ ਕੇ ਨਿਕਲਦਾ। ਇਹ ਨਹੀਂ ਚਾਹੁੰਦੇ ਕਿ ਇਹ ਯੂਥ ਲੀਡਰ ਬਣ ਕੇ ਬਾਹਰ ਆਵੇ।
ਸਹੀ ਗੱਲ ਹੈ, ਇਹਨਾਂ ਨੂੰ ਗਲੀ ਦੀ ਅੱਡੀ ਮੰਨਦੇ।
ਸਟੂਡੈਂਟਾਂ ਤੋਂ ਐਫੀਡੇਵਿਟ ਲੈਣੇ ਸ਼ੁਰੂ ਕਰਤੇ ਕਿ ਅਸੀਂ ਕੋਈ ਐਜੀਟੇਸ਼ਨ ਨਹੀਂ ਕਰਾਂਗੇ ਐਡਮਿਸ਼ਨ ਵੇਲੇ। ਉਹ ਯਾਰ, ਸਟੂਡੈਂਟ ਐਂਡ ਪੋਲਿਟਿਕਸ ਤਾਂ ਇੱਕ ਬਹੁਤ ਵੱਡੀ ਗੱਲ ਹੈ। ਆਉਣ ਵਾਲੇ ਭਵਿੱਖ ਦੇ ਵਿੱਚ ਸਰਕਾਰਾਂ ਪੜ੍ਹੇ ਲਿਖੇ ਲੋਕਾਂ ਨੇ ਚਲਾਉਣੀਆਂ, ਨਾ ਕਿ ਜਿਹੜੇ ਅੱਜ ਤੋਂ 40 ਸਾਲ ਪਹਿਲਾਂ ਅੰਗੂਠਾ ਛਾਪ ਸੀ, ਉਹਨਾਂ ਲੋਕ ਤਾਂ ਚਲੇ ਗਏ। ਉਹ ਤਾਂ ਉਦੋਂ ਬੜੀਆਂ ਖਬਰਾਂ ਲੱਗਦੀਆਂ ਸੀ ਜੀ, ਅਨਪੜ੍ਹ ਸਿੱਖਿਆ ਮੰਤਰੀ ਲਾਤਾ, ਤੇ ਅਨਪੜ੍ਹ ਹੀ ਲਾਉਣੇ ਆ। ਇਹ ਨਹੀਂ ਚਾਹੁੰਦੇ ਕਿ ਸਟੂਡੈਂਟ ਐਂਡ ਪੋਲਿਟਿਕਸ ਦਾ ਜਿਹੜਾ ਵਿਸ਼ਾ ਹੈ, ਇਹਨੂੰ ਮਤਲਬ ਇਹਨੂੰ ਹੋਰ ਵਧਾਇਆ ਜਾਵੇ, ਇਹਨੂੰ ਠੱਪ ਕਰਨ ਵਾਸਤੇ ਇਹ ਫਾਰਮੂਲੇ ਲੈਂਦੇ ਹਨ।
ਇਹੀ ਕਾਰਨ ਹੈ ਜੋ ਪੰਜਾਬ ਦਾ ਯੂਥ ਹੈ ਜੋ ਬਾਹਰ ਜਾ ਰਿਹਾ ਨਾ, ਮੈਂ ਖੁਦ ਆਪਣੇ ਵੱਲੋਂ ਪਰਸਨਲੀ ਕਹਿਣਾ ਚਾਹਾਂਗਾ, ਜੋ ਪੰਜਾਬ ਦਾ ਯੂਥ ਹੈ ਬਾਹਰ ਜਾਣ ਦਾ ਇੱਕ ਐਜੂਕੇਸ਼ਨ ਸਿਸਟਮ, ਦੂਸਰਾ ਪੰਜਾਬ ਦੀਆਂ ਸਰਕਾਰਾਂ ਵੱਲੋਂ ਸਟੂਡੈਂਟ ਨੂੰ ਸਪੋਰਟ ਨਹੀਂ ਕੀਤਾ ਜਾ ਰਿਹਾ ਅਤੇ ਕੋਈ ਇਸ ਤਰ੍ਹਾਂ ਦੇ ਪ੍ਰੋਜੈਕਟ ਲਿਆਂਦੇ ਜਾਣ ਜੋ ਪੰਜਾਬ ਇੰਨੇ ਇੰਨੇ ਇਨਵੈਂਸ਼ਨਾਂ ਕੀਤੀਆਂ ਜਾ ਰਹੀਆਂ, ਚਾਈਨਾ ਵਿੱਚ ਕੀਤੀਆਂ ਜਾ ਰਹੀਆਂ, ਹੋਰ ਵੱਡੀਆਂ ਕੰਟਰੀਆਂ ਵਿੱਚ ਕੀਤੀਆਂ ਜਾ ਰਹੀਆਂ, ਪੰਜਾਬ ਵਿੱਚ ਇਹ ਚੀਜ਼ ਨਹੀਂ ਹੋ ਰਿਹਾ, ਇੰਡੀਆ ਵਿੱਚ ਇਹ ਬਿਲਕੁਲ ਨਹੀਂ ਹੋ ਰਿਹਾ।
ਸਰ, ਪੰਜਾਬ ਨੂੰ ਤਾਂ ਇਹ ਖੂੰਜੇ ਲਾਉਣ ਤੇ ਹੋਏ ਐ ਵੀ ਪੰਜਾਬ ਦੇ ਲੋਕ ਜੇ ਪੜ੍ਹ ਲਿਖ ਗਏ, ਰਾਜਨੀਤੀ ਦੇ ਵਿੱਚ ਅੱਗੇ ਆ ਜਾਣਗੇ। ਔਰ ਦੇਖੋ, ਐਜੂਕੇਸ਼ਨ ਹੀ ਇੱਕ ਐਸਾ ਸਾਧਨ ਹੈ ਜਿਹੜਾ ਕਿ ਇੱਕ ਪਰਿਵਾਰ ਨੂੰ ਰੋੜਪਤੀ ਤੋਂ ਕਰੋੜਪਤੀ ਬਣਾ ਦਿੰਦਾ ਹੈ, ਔਰ ਜਿਹੜੇ ਪਰਿਵਾਰ 'ਚ ਐਜੂਕੇਸ਼ਨ ਹੈ ਨਹੀਂ, ਉਹ ਕਰੋੜਪਤੀ ਤੋਂ ਰੋੜਪਤੀ ਬਣ ਜਾਂਦਾ।
ਬਣਾ ਸਕਦਾ ਹੈ। ਸਹੀ ਗੱਲ।
ਔਰ ਦੇਸ਼ ਦਾ ਵਿਕਾਸ, ਪਰਿਵਾਰਾਂ ਦਾ ਵਿਕਾਸ, ਪਿੰਡਾਂ ਦਾ ਵਿਕਾਸ, ਸ਼ਹਿਰਾਂ ਦਾ ਵਿਕਾਸ ਤਾਂ ਹੋਊਗਾ ਜੇਕਰ ਇਹ ਉਚਿਤ ਜਿਹੜੀ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਯੂਥ ਨੂੰ ਐਜੂਕੇਸ਼ਨ ਦਿੱਤੀ ਜਾਊਗੀ। ਇਹ ਤਾਂ ਪਰੋਸੀ ਜਾਂਦੇ ਆ ਕਾਰਟੂਨ, ਇੰਨੇ ਕਾਰਟੂਨ ਟੀਵੀ ਤੇ, ਜਵਾਕ ਕਾਰਟੂਨਾਂ 'ਚ ਬਿਜੀ ਹੈ, ਇਹਨਾਂ ਦੇ ਬਿਜ਼ਨਸ ਚੱਲੀ ਜਾਂਦੇ ਆ। ਔਰ ਅੱਜ ਸਾਡੇ ਬੱਚੇ ਉਹਨੇ ਪਿੱਛੇ ਧੱਕੇ ਜਾ ਰਹੇ ਆ। ਮੋਬਾਈਲ ਲਾਗੂ ਕਰਤਾ ਸਕੂਲਾਂ 'ਚ, ਕੀ ਲੋੜ ਸੀ? ਅੱਜ ਜਵਾਕ ਰਾਤ ਨੂੰ ਪਏ ਰਜਾਈਆਂ 'ਚ ਬੈਠੇ ਮੋਬਾਈਲ ਹੀ ਵੇਖੀ ਜਾਂਦੇ ਆ। ਇਹਨਾਂ ਨੇ ਆਪਦੇ ਮੋਬਾਈਲ ਵੇਚ ਲਏ, ਕਹਿੰਦੇ ਜੀ ਆਨਲਾਈਨ ਐਜੂਕੇਸ਼ਨ ਦਿੰਦੇ ਆ। ਹਰ ਪਰਿਵਾਰ ਦੀ ਮਜਬੂਰੀ ਹੋ ਗਈ ਬੱਚਿਆਂ ਨੂੰ ਮਹਿੰਗਾ ਮਹਿੰਗਾ ਮੋਬਾਈਲ ਲੈ ਕੇ ਦੇਣ ਦੀ। ਰੋਟੀ ਕਾ ਭਲਾ ਪੱਕਦੀ ਨਾ ਹੋਵੇ, ਮੋਬਾਈਲ ਦਾ ਨੈਟ ਜ਼ਰੂਰ ਹੋਣਾ ਚਾਹੀਦਾ।
1 ਮਿੰਟ ਦੇ ਸ਼ੋਰਟ ਵਿੱਚ ਅਸੀਂ ਕੀ ਸਿੱਖ ਸਕਦੇ ਹਾਂ? ਲੋਕ ਉਸ ਤੋਂ ਸਿੱਖਣ ਲੱਗੇ ਹੋਏ ਆ, ਟਾਈਮ ਵੇਸਟ ਕਰ ਰਹੇ।
ਬਿਲਕੁਲ ਜੀ, ਉੱਥੇ ਬੱਚੇ ਆਪਦੀ ਮਰਜ਼ੀ ਨਾਲ ਵੇਂਹਦੇ ਆ ਜੀ ਜੋ ਕੁਛ ਗੰਦ ਪਿੱਲ। ਤੇ ਅੱਜ ਜੋ ਸਮਾਜ 'ਚ ਨਿਘਾਰ ਆ ਰਿਹਾ ਹੈ, ਮੈਂ ਤਾਂ ਸਮੇਂ ਦੀਆਂ ਸਰਕਾਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਸਟੂਡੈਂਟਾਂ ਤੋਂ ਮੋਬਾਈਲ ਨੂੰ ਪਾਸੇ ਕੀਤਾ ਜਾਵੇ। ਆਨਲਾਈਨ ਐਜੂਕੇਸ਼ਨ ਠੀਕ ਹੈ, ਮਾਡਰਨ ਯੁੱਗ ਹੈ, ਟੈਕਨੋਲੋਜੀ ਦਾ ਯੁੱਗ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਉਹਦੇ ਨਾਲ ਬਹੁਤ ਸਾਨੂੰ ਪਤਾ ਲੱਗਦਾ, ਪਰ ਸਾਡਾ ਜਿਹੜਾ ਵਿਦਿਆਰਥੀ ਹੈ ਉਹ ਇਹਦੇ ਤੋਂ ਕੋਈ ਬਹੁਤੀ ਚੰਗੀ ਸਿੱਖਿਆ ਨਹੀਂ ਲੈ ਰਿਹਾ।
ਸੋ ਤੁਸੀਂ Avtar Singh sahota ਜੀ ਦੇ ਜੋ ਮੂੰਹ ਜ਼ਬਾਨੀ ਜੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬੀ, ਪੰਜਾਬ, ਪੰਜਾਬੀਅਤ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਉਹਨਾਂ ਵੱਲੋਂ ਤੁਸੀਂ ਜਾਣਕਾਰੀ ਹਾਸਲ ਕੀਤੀ। ਤੇ ਮੈਂ ਵੀ ਕਹਿਣਾ ਚਾਹਾਂਗਾ ਆਪਣੀ ਪਰਸਨਲ ਤੌਰ 'ਤੇ, ਸਾਨੂੰ ਵੀ ਆਪਣੇ ਪਿੰਡਾਂ ਵਿੱਚ ਰਹਿੰਦੇ ਪੰਜਾਬੀਆਂ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਜਾਂ ਕਿਸੇ ਵੀ ਬੱਚਿਆਂ ਨੂੰ ਜਾਂ ਕਿਸੇ ਹੋਰ ਵਿਦੇਸ਼ ਦੇ ਬੱਚਿਆਂ ਨੂੰ, ਸੋਰੀ, ਹੋਰ ਵੀ ਖਿੱਤੇ ਦੇ ਬੱਚਿਆਂ ਨੂੰ ਆਪਣੇ ਦੇਸ਼ ਨਾਲ ਜੋੜਨਾ ਚਾਹੀਦਾ ਹੈ। ਆਪਣੀ ਰੋਜ਼ਗਾਰ ਇਸ ਤਰ੍ਹਾਂ ਦੇ ਕਰਨੇ ਚਾਹੀਦੇ, ਆਪਣੇ ਪਿੰਡਾਂ ਵਿੱਚ ਰਹਿੰਦੇ ਰੋਜ਼ਗਾਰ ਕਰਨੇ ਚਾਹੀਦੇ ਨੇ, ਜੋ ਤੁਸੀਂ ਆਪਣੇ ਪਿੰਡ ਵਿੱਚ ਰਹਿੰਦੇ ਹੋਏ ਆਪਣੇ ਦੇਸ਼ ਦੇ ਨਾਲ ਜੁੜੇ ਰਹੋਗੇ। ਤੇ ਇਹ ਕਹਿਣਾ ਚਾਹਾਂਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਇਹ ਸਾਡਾ ਐਪੀਸੋਡ ਤੁਹਾਨੂੰ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।